ਇਹ ਰੱਜੇਵਾਲ ਸਾਹਿਬ ਨੂੰ ਪੁੱਛੋ ਕਿ ਯਾਰ ਸਾਡੇ amritsar ਨੂੰ ਅਗਰ ਅਸੀਂ ਨਾਰਮਲ ਪ੍ਰੋਸੈਸ 'ਚ ਵੈਜੀਟੇਬਲਸ, ਮੈਂ ਤਾਂ ਸਿਰਫ ਕਹਿੰਦਾ ਚਲੋ 25-30% ਆਪਣਾ ਲੈਂਡ ਇਹਦੇ 'ਚ ਲਾ ਲਓ, ਆਲਰੇਡੀ ਐਗਜ਼ਿਸਟਿੰਗ ਆ, ਉਹਦੀ ਮਾਰਕੀਟ ਹੀ ਬਣਾ ਰਹੇ ਆ। ਤੇ ਦੱਸੋ ਉਹਦਾ ਕਾਹਦਾ ਪ੍ਰੋਟੈਸਟ ਕਰਨਾ ਮੇਰਾ, ਕਾਹਦੇ ਮੈਨੂੰ ਡੰਡੇ ਮਾਰਨੇ? ਫੇਰ ਕਹਿੰਦੇ ਜੀ ਪੁਲਿਸ ਨਹੀਂ ਕਰਦੀ। ਬਈ ਤੁਸੀਂ ਸੜਕਾਂ ਰੋਕੋਗੇ ਤਾਂ ਪੁਲਿਸ ਦਾ ਤਾਂ ਕੰਮ ਹੀ ਆ ਕਿ ਬਈ ਸੜਕਾਂ ਖੁੱਲ੍ਹੀਆਂ ਰੱਖਣ। ਹੁਣ ਤੁਸੀਂ ਰੇਲਵੇ ਲਾਈਨ ਰੋਕੀ ਹੋਈ ਸੀ ਇੰਨਾ ਚਿਰ, ਦੱਸੋ ਆਮ ਲੋਕਾਂ ਨੂੰ ਤੰਗ ਹੀ ਹੋਏ ਨਾ, ਉਹ ਕਰਕੇ ਤੁਸੀਂ ਕਿਹੜੇ ਤੋਪ ਬਣ ਗਏ ਹੋ ਪਿਛਲੇ 2-2.5 ਸਾਲ ਦੇ? ਮੈਂ ਤਾਂ ਬਾਰ-ਬਾਰ ਇਹ ਕਹਿੰਦਾ ਕਿ ਦੇਖੋ ਤੁਹਾਨੂੰ ਚੰਗਾ ਵਿਚੋਲਾ ਚਾਹੀਦਾ ਹੈ ਤੇ ਚੰਗੇ ਵਿਚੋਲੇ ਨੂੰ ਤੁਸੀਂ ਗਾਲਾਂ ਪਹਿਲਾਂ ਹੀ ਕੱਢਣੀਆਂ ਸ਼ੁਰੂ ਕਰ ਦਿਓਗੇ, ਫਿਰ ਤਾਂ ਕੋਈ ਪੋਲਿਟਿਕਸ ਲੱਗ ਰਹੀ ਨਾ। ਤੀਜੀ ਗੱਲ, ਮੈਂ ਤੁਹਾਨੂੰ ਥੋੜ੍ਹਾ ਟਾਈਮ ਲਵਾਂਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪਰਾਲੀ ਦੇ ਆਲਟਰਨੇਟਿਵ ਨੇ, ਇਹਨਾਂ ਨੇ ਦੱਸਿਆ ਜਾ ਕੇ ਕਿਸਾਨਾਂ ਨੂੰ, ਹਾਲੇ ਵੀ ਅੱਗਾਂ ਲਾ ਰਹੇ ਨੇ। ਕਿਸੇ ਨੇ ਐਫਰਟ ਕੀਤੀ ਕਿ ਬਈ ਆਪਾਂ ਉਹ ਹਨੀਵੈਲ, ਮੈਂ ਕੰਪਨੀ ਦਾ ਨਾਂ ਵੀ ਲਿਆ, ਤੁਸੀਂ ਦੱਸੋ ਉਹੀ ਆਇਆ ਅੰਦਰ, ਉਹਨਾਂ ਨੂੰ ਸੱਦਿਆ, ਅਸੀਂ ਇਲੈਕਟ ਹੋ ਕੇ ਆਹ ਸਾਡੇ ਮੈਨੀਫੈਸਟੋ 'ਚ ਵੀ ਆ, ਅੱਜ ਜਿਹੜਾ ਵਿਜ਼ਨ ਡਾਕੂਮੈਂਟ ਆ, ਇਹੋ ਜਿਹੀਆਂ ਚੀਜ਼ਾਂ ਕਰਾਂਗੇ। ਆਹ ਜਿਹੜੇ ਐਗਜ਼ਿਸਟਿੰਗ ਬੰਦੇ ਨੇ, ਜਿਹੜੇ ਮਿੱਟੀ ਸੁੱਟਦੇ ਨੇ, ਇਹਨਾਂ 'ਚੋਂ ਕੌਣ ਕਰ ਰਿਹਾ?
ਕੀ ਲੱਗਦਾ ਕਿ ਤੁਹਾਨੂੰ ਇਹ ਲੈਕ ਆਫ ਅਵੇਅਰਨੈਸ ਹੈ ਕਿ ਚਾਹੁੰਦੇ ਨਹੀਂ ਇਹ ਮਸਲੇ ਹੱਲ ਹੋਣ?
ਦੇਖੋ ਜੀ, ਫਾਰਮਰ ਤਾਂ ਚਾਹੁੰਦਾ ਆ ਉਹਦੇ ਤੱਕ ਗੱਲ ਪਹੁੰਚੇ। ਤਦੇ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਦੇਖੋ ਪਾਰਲੀਮੈਂਟ ਦੀ ਇਲੈਕਸ਼ਨ ਹੈ, ਸਭ ਕੋਲ ਤਾਂ ਮੈਂ ਪਹੁੰਚ ਨਹੀਂ ਸਕਦਾ ਜੀ। ਤੇ ਇਹ ਬੜੇ ਤੋਪ ਬਣਦੇ ਨੇ, ਲੈ ਯਾਰ ਅਸੀਂ ਜਾਣ ਨਹੀਂ ਦਿੱਤਾ, ਫੋਟੋਆਂ ਆਪ ਮੁੱਛਾਂ ਲਾ ਲਈਆਂ, ਸਾਡੇ ਫਾਰਮਰ ਨੂੰ ਡੁਬਾ ਦਿਓ, ਆਪਣੀ ਲੀਡਰੀ ਚਮਕਾਓ। ਇਹ ਕਈ ਲੀਡਰਾਂ ਦੀ ਕਿੰਨੀ ਜ਼ਮੀਨ ਸੀ, ਹੁਣ ਕਿੰਨੀ ਆ?